ਫਿਰੋਜ਼ਪੁਰ ਜ਼ਿਲ੍ਹੇ ਵਾਲਿਓ, ਵਿਆਹਾਂ ਦੇ ਦਿਨਾਂ ਦਾ ਤੋਹਫਾ ਚੱਕੋ ਤੋਹਫਾ। ਫਿਰੋਜ਼ਪੁਰ ਜ਼ਿਲ੍ਹੇ ਦੇ ਜੀਰਾ ਸ਼ਹਿਰ ਦੇ ਵਿੱਚ ਜਮਾਂ ਵੱਡੇ ਰੋਡ ਦੇ ਉੱਤੇ ਭੁੱਲਰਾਂ ਦੇ ਪਰਿਵਾਰ ਨੇ ਪੈਲਸ ਦੀ ਓਪਨਿੰਗ ਕਰਤੀ ਆ ਸੱਜਣੋ। ਜਿੱਥੇ ਜਾ ਕੇ ਤੁਸੀਂ ਸਾਈ ਬੁੱਕ ਕਰਨੀ ਆ, ਪਹਿਲਾਂ ਤਾਂ ਤੁਸੀਂ ਦਫ਼ਤਰ ਦੇਖੋ, ਦਫ਼ਤਰ ਜਿੱਥੇ ਜਾ ਕੇ ਬਹਿਣਾ, ਤੁਹਾਡਾ welcome ਹੋਣਾ। ਉਦੋਂ ਬਾਅਦ ਤੁਹਾਨੂੰ ਦਿਖਾ ਦਿੰਦਾ ਪੈਲਸ। ਹੁਣ ਇੱਕ ਗੱਲ ਚਿੱਤ 'ਚ ਜਮਾਂ ਹੀ ਨਾ ਰੱਖਿਓ ਬਈ ਇਹ ਪੈਲਸ ਪਤਾ ਨਹੀਂ ਤੁਹਾਨੂੰ ਮਹਿੰਗਾ ਕਿੰਨਾ ਕੁ ਮਿਲੂ ਜੇ ਸੋਹਣਾ ਨਾ। ਇਹ ਬੰਦੇ ਭੁੱਲਰ ਸਾਹਿਬ ਹੋਣੀ ਪੈਸੇ ਵਾਸਤੇ ਨਹੀਂ, ਇੱਜ਼ਤ ਵਾਸਤੇ ਕੰਮ ਕਰਦੇ ਆ ਸੱਜਣੋ। ਆਜੋ ਤੁਹਾਡੀ ਗੱਲਬਾਤ ਕਰਾ ਦਿੰਦੇ ਆ, ਤੁਹਾਡੀ ਤਸੱਲੀ ਹੋ ਜੂਗੀ ਵੀ ਜੇ ਲੈਵਲ ਚੰਡੀਗੜ੍ਹ ਦੇ ਬਰਾਬਰ ਦਾ ਤੇ ਰੇਟ ਕਿਹੜੇ ਹੋਣਗੇ। ਆਜੋ ਕਰਦੇ ਆ ਗੱਲਬਾਤ।
ਆਪਾਂ ਹੈਗੇ ਆ ਜੀਰੇ ਤੇ ਮੇਰੇ ਨਾਲ ਹੈਗੀ ਆ ਭੁੱਲਰ ਫੈਮਿਲੀ। ਭੁੱਲਰ ਫੈਮਿਲੀ ਨੇ ਆਪਦੇ ਇਲਾਕੇ ਦੇ ਲੋਕਾਂ ਨੂੰ ਗਿਫਟ ਦੇਤਾ। ਇੰਨਾ ਘੈਂਟ ਪੈਲਸ ਬਣਿਆ ਨਵਾਂ ਹਜੇ ਮੇਰੇ ਹਿਸਾਬ ਨਾਲ। ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੀ।
ਭੁੱਲਰ ਸਾਹਿਬ, ਦੂਜਾ ਤੀਜਾ ਹੀ ਫੰਕਸ਼ਨ ਆ ਹਜੇ?
ਆ ਚਾਰ ਪੰਜ ਲੱਗ ਗਏ ਆਪਣੇ।
ਚਾਰ ਪੰਜ ਲੱਗ ਗਏ ਆ, ਮਤਲਬ ਮਹੂਰਤ ਤੋਂ ਬਾਅਦ ਹਜੇ ਸ਼ੁਰੂਆਤ ਹੀ ਆ।
ਹਾਂਜੀ, ਸ਼ੁਰੂਆਤ ਹੈ ਜੀ ਆਪਣੀ।
ਸ਼ੁਰੂਆਤ ਹੀ ਆ।
ਬਿਲਕੁਲ
ਤੁਸੀਂ ਪਹਿਲਾਂ ਕੰਮ ਕਰਦੇ ਆ ਸੈਲਰਾਂ ਦਾ, ਆੜਤ ਹੈ, ਤੁਹਾਡੀ ਫੈਮਿਲੀ ਦੇ ਤੁਹਾਡਾ ਪਿਆਰ ਆ ਦੋਨਾਂ ਭਰਾਵਾਂ ਦਾ, ਮੈਨੂੰ ਇਹ ਚੰਗਾ ਲੱਗਿਆ। ਤੁਹਾਡੇ ਬੱਚੇ ਸਪੋਰਟ ਕਰਦੇ ਆ ਤੁਹਾਨੂੰ, ਇਹ ਵੀ ਬਹੁਤ ਚੰਗਾ ਲੱਗਿਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਸੀਂ ਫੈਮਿਲੀ ਆਪ ਦਿਮਾਗੀ ਤੌਰ ਤੇ ਪੂਰੇ ਇੱਥੇ ਆਏ ਹੋਏ ਵੇ ਆ ਵੀ ਹਾਂ ਯਾਰ ਸਾਡੇ ਘਰ ਦਾ ਫੰਕਸ਼ਨ ਆ, ਹਨਾ, ਇੱਜ਼ਤ ਦਾ ਸਵਾਲ ਸਮਝਦੇ ਆ ਜੀ।
ਅਸੀਂ ਕਿਸੇ ਦਾ ਪ੍ਰੋਗਰਾਮ ਵੀ ਘਰ ਤਰ੍ਹਾਂ ਹੀ ਕਰਦੇ ਹਾਂ। ਚਾਰੇ ਪੰਜੇ ਜੀ ਅਸੀਂ ਘਰ ਦੇ ਇੱਥੇ ਹੀ ਰਹਿੰਦੇ ਉਹਨੇ ਦਿਨ ਜਿੰਨਾ ਪ੍ਰੋਗਰਾਮ ਨਿਬੜਦਾ ਨਹੀਂ, ਸਵੇਰ ਤੋਂ ਸ਼ਾਮ ਤਾਈਂ।
ਮੈਂ ਦੇਖਿਆ ਤੁਸੀਂ ਦੋਨੇ ਭਰਾ ਐ ਮੁਸਤੈਦ ਹੋਏ ਪਏ ਆ ਵੀ ਹਾਂ ਯਾਰ।
ਬਿਲਕੁਲ
ਭੁੱਲਰ ਸਾਹਿਬ, ਮਾੜਾ ਜਿਹਾ ਟੈਨਸ਼ਨ ਘੱਟ ਕਰ ਲਓ, ਕੋਈ ਨਾ, ਪ੍ਰਬੰਧ ਮੈਂ ਵੇਖ ਹਟਿਆ ਪਹਿਲਾਂ, ਬਹੁਤ ਵਧੀਆ ਹੋਏ ਵੇ ਆ। ਤੇ ਤੁਸੀਂ ਸਾਡੇ ਨਾਲ ਰਹਿ ਪਓ, ਮਾੜਾ ਮੋਟਾ ਸਾਨੂੰ ਦੱਸ ਦਿਓ, ਜਾਣਕਾਰੀ ਦੇ ਦਿਓ। ਭੁੱਲਰ ਸਾਹਿਬ, ਆ ਇੱਧਰਲੇ ਪਾਸੇ ਜਿਹੜਾ ਬਾਹਰ ਸ਼ੈੱਡ ਪਿਆ ਵਾ, ਮੇਰੇ ਹਿਸਾਬ ਨਾਲ ਤਾਂ ਯਾਰ ਇਹ 1000, 1500, 1200 ਬੰਦੇ ਦੀ ਸਮਰੱਥਾ ਰੱਖਦਾ ਹੋਊਗਾ।
ਹਾਂਜੀ, ਬੜੇ ਆਰਾਮ ਨਾਲ ਜੀ।
ਜੀ
ਜਿਹੜਾ ਆਪਣਾ ਸ਼ੈੱਡ ਪਿਆ, ਆਪਾਂ ਇੱਥੇ ਖੜੇ ਦੇਖੋ, ਸਾਰੀ ਬਿਲਡਿੰਗ ਆਪਾਂ ਨੂੰ ਦਿਖ ਰਹੀ।
ਜੀ ਜੀ।
ਆਮ ਲੋਕੀ ਸ਼ੈੱਡ ਪਾਉਂਦੇ ਆ, ਅੱਗੋਂ ਸਾਰਾ ਮੱਥਾ ਹੀ ਲੁਕੋ ਦਿੰਦੇ ਆ।
ਉਹ ਸਾਹਮਣੇ ਜਿਹੜਾ ਪ੍ਰੀਤ ਪੈਲਸ ਦਿਖਦਾ, ਉਹ ਦਿਸਣੋਂ ਹੀ ਹਟ ਜਾਂਦਾ ਹੁੰਦਾ ਹਨਾ।
ਹਾਂ, ਲੋਕ ਕੀ ਕਰਦੇ ਆ, ਸ਼ੈੱਡ ਬਿਲਕੁਲ ਨਾਲ ਜਾ ਕੇ ਪਾ ਦਿੰਦੇ ਆ।
ਹੂੰ
ਆਪਾਂ ਅੱਧਾ ਏਰੀਆ ਉੱਪਰ ਰੱਖ ਲਿਆ, ਅੱਧਾ ਸ਼ੈੱਡ ਪਾਤਾ।
ਜੀ ਜੀ।
ਇੱਥੋਂ ਕੱਲੇ ਕੱਲੇ ਬੰਦੇ ਨੂੰ ਦਿਖ ਰਿਹਾ ਸਾਰਾ ਵਿਊ ਪੈਲਸ ਦਾ।
ਹੂੰ।
ਕਿੱਡੀ ਵਧੀਆ ਲੁੱਕ ਦਿਖ ਰਹੀ ਹੈ।
ਇੱਕ ਭੁੱਲਰ ਸਾਹਿਬ ਹੋਰ ਚੱਕਰ ਪੈ ਜਾਂਦਾ ਵੀ ਬਹੁਤ ਵਾਰ ਵੇਟਰਾਂ ਪੱਖੋਂ ਵੀ ਮਾਰ ਪੈ ਜਾਂਦੀ ਆ ਕਿ ਵਰਤਾਵੇ ਜਾਂ ਘਟ ਜਾਂਦੇ ਆ, ਕਾਸਟ ਕਟਿੰਗ ਕਰ ਜਾਂਦੇ ਆ ਬੰਦੇ ਜਾਂ ਉਨੀ।
ਦੇਖੋ, ਆਪਣੀ ਸਾਰੀ ਵੇਟਰ ਦੀ ਟੀਮ ਚੰਡੀਗੜ੍ਹ ਦੀ ਹੈ,
ਜੀ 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 ਜੀ
ਸਾਰੀ ਲੁਧਿਆਣੇ ਦੀ ਟੀਮ ਆ, ਪ੍ਰੋਪਰ ਕੈਪਟਨ ਨੇ। ਮੰਨ ਲਓ ਜਿਵੇਂ 400 ਬੰਦੇ ਦਾ ਪ੍ਰੋਗਰਾਮ ਹੈ, ਸਾਡੇ ਕੋਲ 80 ਤੋਂ 90 ਵੇਟਰ ਨੇ,
ਜੀ ਜੀ। ਅਸੀਂ ਮਤਲਬ ਕਹਿਣ ਤੋਂ ਭਾਵ ਓਡੀ ਟੀਮ ਹੀ ਬਣ ਜਾਂਦੀ ਆ, ਜਿਹੜੀ ਵੇਟਰਾਂ ਦੀ ਓਡੀ ਟੀਮ ਹੀ ਬਣ ਜਾਂਦੀ ਆ।
ਓਡੀ ਟੀਮ ਹੈ। 90 ਮੰਨ ਲਓ ਆਪਣੇ ਸਟਾਫ ਦੇ ਮੈਂਬਰ ਨੇ ਅੱਜ 400 ਬੰਦੇ ਨਾਲ,
ਹਾਂ, ਆਪਾਂ ਕਹਿ ਸਕਦੇ ਵੀ ਚਾਰਾਂ ਬੰਦਿਆਂ ਤੇ ਇੱਕ ਬੰਦਾ ਹੋ ਜਾਂਦਾ।
ਇੱਕ ਪੰਜ ਬੰਦੇ ਮਰ ਇੱਕ ਬੰਦਾ ਹੋ ਗਿਆ ਪ੍ਰੋਪਰ ਬਾਉਂਸਰ।
ਹਾਂ, ਵੀ ਐ ਨਹੀਂਗਾ ਵੀ ਬੰਦਾ ਡੀਕੀ ਜਾਊਗਾ।
ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਤੇ ਭੁੱਲਰ ਸਾਹਿਬ, ਮੈਨੂੰ ਨਾ ਇੱਕ ਚੀਜ਼ ਹੋਰ ਦੱਸੋ ਵੀ ਜਿਵੇਂ ਹੁਣ ਪਹਿਲਾਂ ਜੇ ਕੋਈ ਬੰਦਾ ਵਿਆਹ, ਸਾਰਾ ਪੈਲਸ ਬਾਅਦ ਚ ਦਿਖਾ ਦਿੰਨੇ ਆ ਆਪਾਂ, ਪਾਰਕਿੰਗ ਦੇਖ ਲਈ, ਤੁਹਾਡੀ ਕਰੋਕਰੀ ਦੇਖ ਲਈ, ਆਹ ਜਗ੍ਹਾ ਦੇਖ ਲਈ, ਇੱਧਰ ਜੇ ਕੋਈ ਬੰਦਾ ਚਾਹਵੇ ਧੁੱਪੇ ਬਹਿ ਸਕਦਾ, ਉੱਧਰ ਬੰਦਾ ਛਾਵੇਂ ਬਹਿ।
ਹਾਂ, ਜਿਵੇਂ ਆਪਾਂ ਸੈਟਿੰਗ ਬਾਹਰ ਵੀ ਕਰਤੀ, ਧੁੱਪੇ ਵੀ ਕਰਤੀ, ਅੰਦਰ ਵੀ ਕਰ ਲਈ।
ਜੀ ਜੀ
ਫਿਰ ਆਪਾਂ ਕਨੋਪਟੀਆਂ ਲਾਤੀਆਂ, ਕੋਈ VIP person ਤੁਹਾਡਾ ਆ ਗਿਆ, ਹੁਣ ਥੱਲੇ ਬੈਠ ਜੇ ਟਰਸ ਥੱਲੇ।
ਜੀ। ਤੇ ਮੈਨੂੰ ਇੱਕ ਗੱਲ ਇਹ ਦੱਸੋ ਵੀ ਜਿਹੜਾ ਇੰਨਾ ਵਧੀਆ ਬਣ ਗਿਆ, ਸੋਹਣਾ ਡਿਜ਼ਾਈਨ ਆ, ਇਹ ਲੋਕਾਂ ਨੂੰ ਭਾਅ ਚ ਪਊਗਾ? ਜਿਵੇਂ ਤੁਸੀਂ ਇੰਨਾ ਸੋਹਣੀ ਚੀਜ਼ ਬਣਾ ਕੇ ਦੇਤੀ ਆ, ਕਦੇ ਇਹ ਨਾ ਹੋਵੇ ਲੋਕੀ ਕਹਿਣ ਕਿ ਯਾਰ ਲੁਧਿਆਣੇ ਚੰਡੀਗੜ੍ਹ ਦੇ ਭਾਈ ਪਈ ਜਾਂਦਾ ਹੁਣ ਜੇ ਉਹ ਜਿਹਾ ਬਣ ਗਿਆ ਤਾਂ।
ਤੁਸੀਂ ਰੋਜ਼ ਦੇਖਦੇ ਜੇ, ਰੋਜ਼ ਜਾਂਦੇ ਜੇ, ਤੁਸੀਂ ਅੱਜ ਦੇਖਿਆ ਆਪਣੀ ਚੀਜ਼ ਬਣੀ।
ਜੀ ਜੀ ਹਾਂਜੀ
ਲੁਧਿਆਣਾ ਦੇਖ ਲਓ ਤੁਸੀਂ, ਚੰਡੀਗੜ੍ਹ ਦੇਖ ਲਓ, ਮੋਗੇ 'ਚ ਦੇਖ ਲਓ, ਕਰਦਾ ਮੁਕਾਬਲਾ ਨਹੀਂ ਕਰਦਾ ਮੋਗਾ ਚੰਡੀਗੜ੍ਹ ਦਾ?
ਜੀ ਜੀ ਜੀ। ਨਹੀਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਬਰਾਬਰ ਟੱਕਰ 'ਚ ਖੜ ਗਏ ਆਪਾਂ, ਫਿਰੋਜ਼ਪੁਰ ਵਾਲੇ ਬਰਾਬਰ ਖੜ ਗਏ ਆ ਵੀ ਹਾਂ, ਜੀਰੇ ਨੂੰ ਤੁਸੀਂ ਉੱਥੇ ਲਿਆ ਕੇ ਖੜਾਤਾ, ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਜੀ, ਆਪਾਂ ਲੁਧਿਆਣਾ ਤੇ ਮੋਗੇ ਦੇ ਬਰਾਬਰ ਕਰਤਾ ਜੀ ਰੇਟ।
ਹਾਂ, ਵੀ ਆਪਾਂ ਜੀਰੇ ਨੂੰ ਉੱਥੇ ਲਿਆ ਕੇ ਤਾਂ ਖੜਾਤਾ, ਕਿਤੇ ਰੇਟ 'ਚ ਨਾ ਨਾ ਉੱਥੇ ਲੈ ਜਾਓ ਵੀ ਅਗਲਾ ਕਹਿੰਦਾ ਯਾਰ ਉਸੇ ਭਾਈ ਪਈ ਜਾਂਦੇ ਆ।
ਨਾ ਨਾ ਨਾ, ਅਸੀਂ ਕਹਿੰਦੇ ਆ ਜੀ ਬਾਹਰੋਂ ਟਰਾਈ ਮਾਰੋ, ਮੋਗੇ ਸਾਡੇ ਬਰਾਬਰ ਦੇ 3-4 ਪੈਲਸ ਨੇ, ਲੁਧਿਆਣੇ ਪੈਲਸ ਨੇ, ਤੁਸੀਂ ਉੱਥੋਂ ਟਰਾਈ ਮਾਰੋ, ਸਾਡੇ ਕੋਲ ਆਓ, ਇੱਕ ਸਾਡੇ ਕੋਲ ਟਰਾਈ ਮਾਰ ਕੇ ਜਾਓ।
ਜੀ ਹਾਂ
ਸਾਡੇ ਲੋਕਾਂ ਨਾਲੋਂ ਕਾਫੀ ਰੇਟ ਘੱਟ ਰੱਖੇ ਨੇ, ਵੀ ਇਹ ਨਹੀਂ ਵੀ ਅਗਲੇ ਛਿੱਲ ਲਾ ਲੈਣੀ
ਹਾਂ ਵੀ ਹੂੰ ਹੂੰ ਹਾਂ, ਮਤਲਬ ਆਮ ਤੌਰ ਤੇ ਜਿਹੜਾ ਪੈਲਸ ਆ ਉਹ ਧੀ ਵਾਲਿਆਂ ਨੇ ਕਰਨਾ ਹੁੰਦਾ, ਤੇ ਭੁੱਲਰ ਫੈਮਿਲੀ ਧੀ ਵਾਲਿਆਂ ਨਾਲ ਖੜੀ ਆ।
ਕਰਨਾ ਹੁੰਦਾ। ਚੰਗਾ ਪੈਲਸ ਖੜੀ ਆ ਜੀ, ਬਿਲਕੁਲ ਬਿਲਕੁਲ।
ਹਾਂ, ਆ ਜਾਓ ਫਿਰ ਅੰਦਰੋਂ ਵੀ ਦਿਖਾ ਦਈਏ। ਕਈ ਵਾਰੀ ਬੰਦੇ ਨੂੰ ਐਂ ਲੱਗਦਾ ਵੀ ਅੰਦਰ ਨਹੀਂ ਵੜੇ, ਪਤਾ ਨਹੀਂ ਅੰਦਰੋਂ ਕੋਈ ਕੱਚ ਹੀ ਛੱਡਦਾ।
ਨਾ ਨਾ ਨਾ,
ਉਹ ਡਾਊਨ ਸੀਲਿੰਗ ਕਮਾਲ ਹੋਈ ਵੀ ਆ, ਸੀਲਿੰਗ ਹੀ ਬਹੁਤ ਮਹਿੰਗੀ ਹੋ ਗਈ ਉਹ ਉੱਪਰਲੇ ਪਾਸੇ ਵਾਲੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ, ਆਪਾਂ ਸਾਈਡਾਂ ਤੇ ਵੀ ਡਾਊਨ ਸੀਲਿੰਗ ਕਰਵਾਈ ਸਾਰੀ,
ਜੀ
ਟੋਟਲ ਜਿੰਨੀ ਆ ਲਾਈਟ ਲੱਗੀ ਹੈ ਸਾਰੀ ਡਾਊਨ ਸੀਲਿੰਗ ਕਰਵਾਈ।
ਜੀ
ਆਮ ਕੀ ਕਰਦੇ ਆ, ਉੱਤੋਂ ਡਾਊਨ ਸੀਲਿੰਗ ਕਰਤੀ, ਸਾਈਡ ਤੇ ਕਰਦੇ ਨਹੀਂਗੇ, ਸਾਈਡ ਤੋਂ ਸਲਾਬ ਆ ਗਈ, ਕੁਛ ਹੋ ਗਿਆ, ਇਹਨੂੰ ਕੁਛ ਨਹੀਂ ਹੋਣਾ।
ਜੀ। ਭੁੱਲਰ ਸਾਹਿਬ, ਜਿਹੜੀਆਂ ਆਹ ਪੇਂਟਿੰਗਾਂ ਬਣੀਆਂ, ਇਹ ਪੇਂਟਿੰਗਾਂ ਕੀ ਆ ਯਾਰ? ਕਮਾਲ ਕੀਤੀ ਪਈ, ਏਡੀ ਏਡੀ ਆ ਕੀ ਆਹ ਜਿਹੜੀਆਂ ਤਸਵੀਰਾਂ ਬਣੀਆਂ।
ਇਹ ਪੇਂਟਿੰਗਾਂ ਹੀ ਬਣੀਆਂ ਸਾਰੀਆਂ, ਸਾਰੀਆਂ ਬਾਹਰ ਦੀਆਂ ਨੇ।
ਅੱਛਾ, ਇਹ ਪੇਂਟ ਹੀ ਹੋਇਆ ਇਹ।
ਮੰਨ ਲਓ ਉਹ ਡਿਜ਼ਾਈਨ ਉਹਨਾਂ ਦੇ ਕੱਢ ਕੇ ਆਪਾਂ ਮੰਨ ਲਓ ਚੁਣ ਕੇ ਲਾ ਦਿੰਦੇ ਆ।
ਵਾਹ ਵਾਹ, ਆਹ ਜਿਵੇਂ ਆਹ ਕਿੱਡਾ ਖੂਬਸੂਰਤ ਚੀਜ਼ ਬਣੀ ਆ।
ਹਾਂਜੀ ਹਾਂਜੀ,
ਆਹ ਆ ਦੇਖੋ, ਹੱਥ ਲਾਉਣ ਨੂੰ ਦਿਲ ਨਹੀਂ ਕਰਦਾ ਵੀ ਖਰਾਬ ਨਾ ਹੋ ਜੇ।
ਇਹ ਸਾਰਾ ਜਿਵੇਂ ਬਹੁਤ ਵਧੀਆ ਚੀਜ਼ ਕੱਪੜੇ ਦੀ ਬਣੀ।
ਕਮਾਲ ਚੀਜ਼ ਬਣੀ ਆ। ਜਾਂ ਆਹ ਦੇਖੋ, ਆ ਕ੍ਰਿਸਟਲ ਵਿਲਾ ਦਾ ਕੀ ਵਿਚਾਰ ਆਇਆ ਦਿਮਾਗ ਦੇ ਵਿੱਚ, ਕ੍ਰਿਸਟਲ ਵਿਲਾ?
ਵਿਲਾ ਇਹ ਹੈ ਕਿ ਨਹੀਂ, ਆਪਣਾ ਜਿਹੜਾ ਨਕਸ਼ਾ ਹੈ ਬਾਹਰ ਦਾ ਹੈ। ਬੇਟਾ ਗਿਆ ਸੀ ਬਾਹਰ ਸਟੱਡੀ ਕਰਨ ਕੈਨੇਡਾ 'ਚ, ਉੱਥੇ ਇਹਨੇ ਫਿਰ ਵਿਲਾ ਮਤਲਬ ਦੇਖਿਆ ਨਕਸ਼ਾ, ਫਿਰ ਇਹਦੇ ਮਨ 'ਚ ਆਇਆ ਵੀ ਆਪਾਂ ਜੇ ਬਣਾਉਣਾ ਪੈਲਸ ਤੇ ਆਪਾਂ ਵਿਲਾ ਟਾਈਪ ਹੀ ਬਣਾਉਣਾ।
ਅੱਛਾ ਜੀ। ਠੀਕ ਹੈ ਜੀ। ਜੀ ਜੀ ਜੀ। ਆਹ ਦੇਖੋ, ਆਹ ਕਿਵੇਂ ਕਿੰਨਾ ਖੂਬਸੂਰਤ। ਅੱਜ ਰਾਤ ਦਾ ਪ੍ਰੋਗਰਾਮ ਕਰ ਰਹੇ ਆ
ਰਾਤ ਦਾ ਪ੍ਰੋਗਰਾਮ ਹੈ ਜੀ। ਇਹ ਡਾਈਨਿੰਗ ਟੇਬਲ ਹੈ।
ਜੀ। ਇਹ ਅੰਦਰਲੇ ਪਾਸੇ ਜਿਵੇਂ ਇੱਕ ਭੁੱਲਰ ਸਾਹਿਬ, ਗਰਮੀਆਂ ਦੇ ਵਿੱਚ ਆਪਣੇ ਕੋਲੇ ਏਸੀ ਦਾ ਪ੍ਰਬੰਧ ਹੈਗਾ
ਹਾਂਜੀ ਹਾਂਜੀ, ਏਸੀ ਲੱਗੇ ਜੀ ਆਪਣੇ, ਟੋਟਲ ਏਸੀ
ਸਾਰਾ ਸੈਂਟਰਲੀ ਏਸੀ ਹੈ ਜੀ ਆਪਣਾ।
ਜੀ?
ਲੱਗਾ।
ਵੀ ਮਤਲਬ ਟੋਟਲੀ ਜੀ ਜੀ।
6 ਮਸ਼ੀਨਾਂ ਆਪਣੇ ਕੋਲ ਲੱਗੀਆਂ ਨੇ ਏਸੀ ਦੀਆਂ, 17.5 ਟਨ ਦੀਆਂ, ਫੁੱਲ ਏਸੀ ਆ।
ਇੱਕ ਹੋਰ ਖੂਬਸੂਰਤ ਗੱਲ ਆ ਜਿਹੜੀ ਹੋਰ ਬਹੁਤ ਖੂਬਸੂਰਤ ਕਰਦੀ ਆ ਕਿ ਮੰਨ ਲਓ ਉੱਥੇ ਲੱਗਿਆ ਗਵਈਆ ਬਾਹਰ, ਤੇ ਇੱਥੋਂ ਵੀ ਰੋਟੀ ਖਾਂਦਿਆਂ ਬੰਦਿਆਂ ਨੂੰ ਦਿਸਦਾ ਹਨਾ ਵੀ ਬਾਹਰਲੇ ਪਾਸੇ ਕੀ ਹੋ ਰਿਹਾ, ਇੱਧਰਲੇ ਪਾਸੇ ਸਾਰਾ ਗਲਾਸ ਲਾਤਾ।
ਹਾਂਜੀ, ਇੱਥੋਂ ਦਿਖ ਰਿਹਾ। ਹਾਂਜੀ ਬਿਲਕੁਲ, ਤਾਂ ਹੀ ਸਾਰਾ ਗਲਾਸ ਲਾਤਾ ਆਪਾਂ, ਅੰਦਰੋਂ ਬਾਹਰ ਦਿਸਦਾ, ਬਾਹਰੋਂ ਅੰਦਰ ਦਿਸਦਾ।
ਹਾਂ, ਬਾਹਰੋਂ ਜਿਹੜੇ ਬੰਦੇ ਇੱਥੇ ਵੀ ਬੈਠੇ ਆ ਉਹ ਆਪਦੇ ਨੂੰ ਤੜਿਆ ਮਹਿਸੂਸ ਨਹੀਂ ਕਰਨਗੇ, ਉਹਨਾਂ ਨੂੰ ਤੜਿਆ ਨਹੀਂ ਮਹਿਸੂਸ ਹੋਊਗਾ।
ਬਿਲਕੁਲ। ਫਿਰ ਆ ਫੁਹਾਰੇ ਲੱਗੇ ਆ, ਇਹ ਬਾਹਰੋਂ ਵੀ ਦਿਸਣੇ, ਅੰਦਰੋਂ ਵੀ ਦਿਸਣੇ ਆ।
ਹਾਂਜੀ। ਜਿਹੜੀ ਜੋ ਬਾਹਰ ਹੋ ਰਿਹਾ ਉਹ ਬੰਦਾ ਐਵੇਂ ਨਹੀਂ ਮਹਿਸੂਸ ਕਰ ਰਿਹਾ ਵੀ ਮੈਂ ਤੜਿਆ ਬੈਠਾ, ਉਹਨੂੰ ਐਵੇਂ ਮਹਿਸੂਸ ਹੋਊਗਾ ਵੀ ਹਾਂ ਜੀ ਜੀ
ਬਿਲਕੁਲ ਬਿਲਕੁਲ। ਕਰੋਕਰੀ ਆਪਣੀ ਸਾਰੀ ਵਾਈਟ ਪਲੇਟ ਬੌਂਚ ਇਹਨਾਂ ਦੀ।
ਜੀ। ਕਰੋਕਰੀ ਜਿੰਨੀ ਵੀ ਮਿਲੂਗੀ ਮਤਲਬ ਇੱਕ ਨੰਬਰ ਮਿਲੂਗੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਭਾਈ ਉਹਨੂੰ ਸਾਫ਼ ਕਰਨਾ ਵੀ ਸੌਖਾ ਹੈ।
ਆਮ ਕੀ ਕਰਦੇ, ਪਲਾਸਟਿਕ ਦੀ ਕਰੋਕਰੀ ਦੇ ਦਿੰਦੇ ਆ।
ਹਾਂ, ਇਹਦੀ ਬਸ ਇੰਨਾ ਕੀ ਹੈ ਵੀ ਇਹਦੀ ਟੁੱਟ ਭੱਜ ਵਾਲੀ ਹੈ, ਤੁਹਾਡਾ ਨੁਕਸਾਨ ਜ਼ਿਆਦਾ ਹੈ, ਠੀਕ ਹੈ ਨਾ?
ਹਾਂ, ਟੁੱਟ ਭੱਜ ਤਾਂ ਹੈਗੀ ਹੈ ਜੀ।
ਹਾਂ, ਇਹ ਸਿੱਟੀ ਗਈ ਤਾਂ ਟੁੱਟ ਗਈ, ਠੀਕ ਆ।
ਹਾਂ, ਤਕਰੀਬਨ 200-250 ਦੀ ਪਲੇਟ ਪੈਣੀ ਹੈ, ਤੇ ਮਾੜੀ ਮੋਟੀ ਜਦੋਂ ਮੰਨ ਲਓ ਕਿਤੇ ਡਿੱਗ ਪਈ ਹੱਥੋਂ ਜਾਂ ਲੱਗ ਗਈ ਤਾਂ ਉਹਦੇ ਟੁੱਟ ਜਾਣੀ ਆ ਹੀ ਜਾਂਦਾ,
ਹਾਂਜੀ, ਹਾਂ, ਉਦੋਂ ਹੀ ਟੁੱਟ ਜਾਣੀ ਆ। ਪਰ ਹਾਂ, ਇੱਕ ਗੱਲ ਹੈ ਵੀ ਇਹ ਮਤਲਬ ਸਾਫ਼ ਹੋ ਜਾਂਦੀ ਹੈ। ਆਮ ਕਹਿੰਦੇ ਚੀਨੀ ਦਾ ਭਾਂਡਾ ਜਿਹੜਾ ਜੂਠਾ ਨਹੀਂ ਹੁੰਦਾ, ਵੀ ਉਹ ਸੁੱਚਾ ਛੇਤੀ ਹੋ ਜਾਂਦਾ।
ਸਾਫ਼ ਹੋ ਜਾਂਦਾ। ਬਿਲਕੁਲ ਬਿਲਕੁਲ।
ਤੇ ਬਾਹਰਲੇ ਪਾਸੇ ਵੀ ਚੱਲਦੇ ਆ, ਮੈਂ ਤੁਹਾਨੂੰ ਦਿਖਾਉਣਾ। ਇੱਕ ਸਭ ਤੋਂ ਵੱਡੀ ਗੱਲ ਆ ਪਾਰਕਿੰਗ ਬਹੁਤ ਆ, ਕਿਉਂਕਿ ਅੱਜ ਕੱਲ੍ਹ ਨਾ ਇੱਕ ਹੋਰ ਆ ਗੱਲ ਅੱਗੇ,
ਹਾਂ, ਜ਼ਰੂਰੀ ਹੈ ਜੀ ਪਾਰਕਿੰਗ ਤਾਂ ਆਪਾਂ ਨੂੰ ਹਰ ਪੈਲਸ ਦੇ ਵਿੱਚ। ਜਿਹੜੇ ਪੈਲਸ 'ਚ ਪਾਰਕਿੰਗ ਨਹੀਂ ਗਈ, ਉਹ ਗੱਡੀ ਸੜਕ 'ਤੇ ਲਾਊ, ਕਿਤੇ ਲਾਊ, ਰਾਤ ਨੂੰ ਐਕਸੀਡੈਂਟ ਹੋ ਜੇ, ਕੁਛ ਹੋ ਜੇ, ਹਾਦਸਾ ਵਾਪਰ ਜੇ।
ਅੱਜ ਨਾ ਅੱਜ ਤੋਂ 10 ਸਾਲ ਪਹਿਲਾਂ ਪੈਲਸ ਦੇ ਵਿੱਚ 500 ਬੰਦੇ ਮਗਰ 100 ਗੱਡੀ ਆਉਂਦੀ ਸੀ।
ਆਉਂਦੀ ਸੀ। ਅੱਜ 500 ਮਗਰ 500 ਗੱਡੀ ਆਉਂਦੀ,
ਹੁਣ ਜਿੰਨਾ, ਹਾਂ, 500 ਮਗਰ ਜਿੰਨਾ 300 ਤਾਂ ਜ਼ਰੂਰ ਹੀ ਆ ਜਾਂਦਾ, 300 ਗੱਡੀ ਤਾਂ ਜ਼ਰੂਰ ਆ ਜਾਂਦੀ।
300 350 ਪੱਕੀ ਜੀ।
ਵੀ ਹੁਣ ਮਤਲਬ ਪੈਲਸ ਮੰਗਦਾ ਕਿ ਭਾਈ ਪਾਰਕਿੰਗ ਤੇਰੀ ਵੱਡੀ ਚਾਹੀਦੀ।
ਬਿਲਕੁਲ ਬਿਲਕੁਲ।
ਤੇ ਪਾਰਕਿੰਗ ਤਾਂ ਡਬਲ ਹੈਗੀ ਆ ਦੋ।
ਇਹ ਮੈਨੇਜਰ ਸਾਹਿਬ ਨੇ ਆਪਣੇ।
ਜੀ, ਇਹ ਮੈਨੇਜਰ ਸਾਹਿਬ ਹੋਣਗੇ ਵੀ ਜਿਹੜੇ ਆ ਕੇ ਇੱਥੇ ਤੁਹਾਡੇ ਨਾਲ ਗੱਲ ਡੀਲ ਕਰਨਗੇ।
ਸਾਰਾ ਡੀਲ ਕਰਦੇ ਆ, ਸਾਰਾ ਇਹ ਦੇਖ ਰਹੇ ਆ ਸਾਰਾ ਕੁਝ।
ਜੀ, ਮੈਨੇਜਰ ਸਾਹਿਬ ਕਰਨਗੇ। ਤੇ ਜਿਹੜੇ ਆ ਬਾਹਰਲੇ ਪਾਸੇ ਜੀ, ਜਲੰਧਰ ਜੀ
ਇਹ ਪਹਿਲਾਂ ਜਲੰਧਰ ਰਹੇ ਨੇ ਟੌਪ ਦੇ ਪੈਲਸ ਦੇ ਵਿੱਚ, 8 ਸਾਲ ਉੱਥੇ ਲਾਏ ਇਹਨਾਂ ਨੇ, ਫਿਰ ਇਹਨਾਂ ਨੇ ਮੋਗੇ ਲਾਏ 3-4 ਸਾਲ, ਹੁਣ ਆਪਣੇ ਕੋਲ ਨੇ।
ਜੀ, ਜੀ, ਵੀ ਜਿਨ੍ਹਾਂ ਨੂੰ ਐਕਸਪੀਰੀਅੰਸ ਹੈ, ਆਪਾਂ ਇਹ ਕਹਿ ਸਕਦੇ ਵੀ ਇਹਨੇ ਜਵਾਨੀ ਤੋਂ ਲੈ ਕੇ ਤੇ ਹੁਣ ਤੱਕ
ਸਾਰਾ ਤਜਰਬਾ ਹੈ, ਸਾਰਾ ਤਜਰਬਾ ਇਹਨਾਂ ਨੂੰ।
ਹਾਂਜੀ ਹਾਂਜੀ, ਸਟੱਡੀ ਵੀ ਮੇਰੀ ਇਹੀ ਲਾਈਨ ਦੀ ਹੈ ਜੀ ਸਰ।
ਹੈਂ। ਅੱਛਾ, ਇਹਨਾਂ ਦੀ ਸਟੱਡੀ ਵੀ ਇਸੇ ਲਾਈਨ ਦੀ ਹੈ।
ਹਾਂਜੀ।
ਠੀਕ, ਮਤਲਬ ਪੂਰਾ ਪ੍ਰੋਫੈਸ਼ਨਲੀ ਕੰਮ, ਜਦੋਂ ਆਏ ਆ ਤਾਂ ਪੂਰੀ ਤਿਆਰੀ ਕਰਕੇ ਹੀ ਆਏ ਆ ਆਪਾਂ ਕਹਿ ਸਕਦੇ
ਜਿੰਨੇ ਆਪਣੇ ਸਟਾਲ ਨੇ ਸਾਰੇ ਦਿੱਲੀ ਦੇ ਨੇ, ਲੋਕਲ ਨਹੀਂ ਵਰਤਦੇ।
ਜੀ।
ਕੈਫੇ ਆ ਦਿੱਲੀ ਤੋਂ ਆ, ਸਟਾਲ ਸਾਰੇ ਦਿੱਲੀ ਦੇ ਆ,
ਜੀ ਜੀ, ਕੈਫੇ ਦਿੱਲੀ ਦਾ, ਸਟਾਲ ਆ ਜਿਹੜੇ ਉਹ ਦਿੱਲੀ ਦੇ ਆ।
ਉਹ ਵੀ ਦਿੱਲੀ ਤੋਂ।
ਆ ਇਧਰਲੇ ਪਾਸੇ ਸਟਾਲ ਆ ਜੋ, ਸਟਾਲਾਂ ਵੀ ਦਿਖਾ ਦਿੰਦੇ ਆ। ਇੱਕ ਗੱਲ ਹੋਰ ਭੁੱਲਰ ਸਾਹਿਬ, ਮਤਲਬ ਕਈ ਵਾਰੀ ਤਾਂ ਆਪਾਂ ਵੀ ਮਤਲਬ ਕਹਿ ਦਿੰਦੇ ਆ ਕਿ ਭਾਈ ਕੱਲਾ ਪੈਲਸ, ਅਗਲਾ ਕਹਿੰਦਾ ਜੀ ਅਸੀਂ ਆਪਣਾ ਕੈਟਰਿੰਗ ਕਰ ਲਾਂਗੇ, ਜਾਂ ਅਗਲੇ ਨੂੰ ਕਰਵਾ ਦਿਓਗੇ ਕੈਟਰਿੰਗ ਦਾ ਵੀ?
ਹਾਂ, ਹੈ ਪ੍ਰਬੰਧ ਸਾਰਾ ਆਪਣੇ ਕੋਲ।
ਹਾਂ
ਕਿਸੇ ਨੇ ਕੈਟਰਿੰਗ ਕਰਵਾਉਣੀ, ਆਪਾਂ ਕੈਟਰਿੰਗ ਕਰਵਾ ਦਾਂਗੇ।
ਜੀ, ਹਾਂ ਬਈ ਜੇ ਉਹਨੇ ਇਮਾਰਤ ਹੀ ਲੈਣੀ ਆ ਕਿਰਾਏ ਤੇ ਤਾਂ ਇਮਾਰਤ ਲੈ ਲੇ, ਕੈਟਰਿੰਗ ਕਰਵਾ ਲੇ, ਜਿਵੇਂ ਅਗਲੇ ਦਾ ਮਨ ਆ ਅਗਲਾ ਉਵੇਂ ਵਿਆਹ ਕਰਵਾ ਸਕਦਾ ਮਤਲਬ।
ਰੈਂਟ ਤੇ ਕਰਨਾ, ਰੈਂਟ ਤੇ ਕਰ ਲਏ, ਆਪਾਂ ਨੂੰ ਕੋਈ ਦੋਨੇ ਆਪਸ਼ਨ। ਬਿਲਕੁਲ ਕਿਰਾਏ ਤੇ ਲੈ ਲਵੇ, ਜਿਵੇਂ ਅਗਲੇ ਦਾ ਮਨ ਉਵੇਂ ਕਰ ਲਵੇ। ਹਾਂਜੀ, ਆਹ ਦੇਖੋ
ਹਾਂ, ਬਹੁਤ ਖੂਬਸੂਰਤ ਬਣਿਆ ਜੀ, ਬਹੁਤ ਖੂਬਸੂਰਤ ਬਣਿਆ।
ਸਟਾਲ ਦਿੱਲੀ ਦੇ।
ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਆਸੇ-ਪਾਸੇ ਤੋਂ ਬੰਦਾ ਰੇਟ ਪਤਾ ਕਰਕੇ ਆ ਜੇ ਤੇ ਬਾਅਦ ਦੇ ਵਿੱਚ ਭੁੱਲਰਾਂ ਤੋਂ ਪਤਾ ਕਰ ਲੇ, ਨਿਰਾਸ਼ ਤਾਂ ਨਹੀਂ ਹੋਊਗਾ?
ਹਾਂ <laughs> ਬਿਲਕੁਲ ਨਹੀਂ ਜੀ, ਉਹਨਾਂ ਨੂੰ ਨਿਰਾਸ਼ ਨਹੀਂ ਹੋਣ ਦਿੰਦੇ ਆਪਾਂ।
ਹੈਂ, ਨਿਰਾਸ਼ ਤਾਂ ਨਹੀਂ ਹੋ ਕੇ ਮੁੜਨ ਦਿੰਦੇ?
ਜਿਹੜਾ ਵੀ ਸਾਡਾ ਗੈਸਟ ਸਾਡੇ ਕੋਲ ਆਊਗਾ, ਪਾਸਿਓਂ ਟਰਾਈ ਮਾਰ ਕੇ ਆਵੇ, ਮੋਗਿਓ ਮਾਰੇ, ਸਾਡੇ ਬਰਾਬਰ ਦੇ ਪੈਲਸ ਤੋਂ ਟਰਾਈ ਮਾਰ ਕੇ ਆਵੇ।
ਜੀ ਜੀ
ਇਹ ਨਹੀਂ ਕਿ ਛੋਟੇ ਪੈਲਸ ਤੋਂ ਟਰਾਈ ਮਾਰ ਕੇ ਸਾਡੇ ਕੋਲ ਆ ਜੇ, ਸਾਡੇ ਬਰਾਬਰ ਦੇ ਪੈਲਸ ਤੋਂ, ਜਿਹੜੇ ਨਾਮੀ ਪੈਲਸ ਦੋ ਤਿੰਨ ਮੋਗੇ 'ਚ, ਲੁਧਿਆਣੇ 'ਚ ਨੇ, ਸਾਡੇ ਕੋਲ ਆ ਜਾਏ, ਅਸੀਂ ਉਹਨਾਂ ਨੂੰ ਪੂਰਾ ਮਾਨਤਾਨ ਕਰਾਂਗੇ।
ਜੀ। ਇੱਕ ਭੁੱਲਰ ਸਾਹਿਬ ਹੋਰ ਗੱਲ ਮੈਨੂੰ ਦੱਸੋ ਕਿ ਅੱਜ ਪ੍ਰੋਗਰਾਮ ਆਪਾਂ ਰਾਤ ਦਾ, ਇਹ ਰਾਤ ਦਾ ਪ੍ਰੋਗਰਾਮ ਸ਼ੂਟ ਕਰ ਰਹੇ ਹਾਂ, ਰਾਤ ਦੇ ਪ੍ਰੋਗਰਾਮ ਦਾ ਦਿਨ ਦੇ ਪ੍ਰੋਗਰਾਮ ਨਾਲੋਂ ਕੋਈ ਫਰਕ ਤਾਂ ਨਹੀਂ ਹੁੰਦਾ?
ਹਾਂਜੀ ਹਾਂਜੀ ਹਾਂਜੀ,
ਰੇਟ ਦੇ ਵਿੱਚ ਤਾਂ ਨਹੀਂ ਕੋਈ ਫਰਕ ਹੁੰਦਾ?
ਕੋਈ ਖਾਸ ਨਹੀਂ ਫਰਕ ਪੈਂਦਾ ਜੀ।
ਹਾਂ ਵੀ ਤਕਰੀਬਨ ਉਵੇਂ ਜੇ ਰਹਿੰਦਾ।
ਹੁਣ ਤਾਂ ਜੇ ਹੁੰਦਾ ਵੀ ਰਾਤ ਜਿੰਨਾ ਕੁ ਦਿਨੇ ਬ੍ਰੇਕਫਾਸਟ ਦਾ ਮੰਨ ਲਓ ਖਰਚਾ ਹੁੰਦਾ, ਰਾਤ ਨੂੰ ਬ੍ਰੇਕਫਾਸਟ ਨਹੀਂ ਹੁੰਦਾ, ਉਹਨਾਂ ਕੁ ਰਾਤ ਨੂੰ ਲਾਈਟਿੰਗ ਦਾ ਖਰਚਾ ਪੈ ਜਾਂਦਾ 40-50 ਹਜ਼ਾਰ ਰੁਪਈਆ
ਠੀਕ ਹੈ ਜੀ, ਮਤਲਬ ਤਕਰੀਬਨ ਉੱਥੇ ਹੀ ਰਹਿੰਦਾ, ਉੱਥੇ ਹੀ ਰਹਿੰਦਾ।
ਉੱਥੇ ਰਹਿਣਾ। ਵੀ ਟੋਟਲ ਲਾਈਟਿੰਗ ਆਪਾਂ ਨੂੰ ਪਾਰਕਿੰਗ ਤੋਂ ਲੈ ਕੇ ਜਿਵੇਂ ਆਪਣੀ ਬਾਹਰ ਹੋਣ ਡਈ ਆ, ਸਾਰੀ ਲਾਈਟਿੰਗ ਹੋ ਜਾਣੀ ਉਹ ਸਾਰੀ ਆ ਹਾਲ ਦੇ ਵਿੱਚ ਲਾਈਟਿੰਗ ਲੱਗ ਜਾਣੀ, ਬਾਹਰ ਇੱਧਰ ਲਾਈਟਿੰਗ ਲੱਗ ਜਾਣੀ, ਦੋ ਜਨਰੇਟਰ ਲਾਈਟ ਲਈ ਵੱਖਰੇ ਲੱਗ ਜਾਣੇ ਆ।
ਜੀ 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 ਜੀ। ਨਹੀਂ, ਬਹੁਤ ਮੈਨੂੰ ਚੰਗਾ ਲੱਗਿਆ ਭਾਈ, ਤੁਹਾਡਾ ਸੁਭਾਅ ਬਹੁਤ ਚੰਗਾ, ਮੁੰਡੇ ਦਾ ਸੁਭਾਅ ਬਹੁਤ ਚੰਗਾ, ਮੈਨੇਜਰ ਸਾਹਿਬ ਦਾ ਬਹੁਤ ਚੰਗਾ ਜੀ।
ਬਾਹਰ ਆਪਣਾ ਕਾਫੀ ਹੋਟਲ ਬਾਹਰ ਆਪਣਾ ਉਹ ਸਾਹਮਣੇ ਲੱਗਾ ਉੱਧਰ।
ਜੀ, ਉਧਰਲੇ ਪਾਸੇ ਬਾਹਰ ਤੇ ਵੀ ਚੱਲਦੇ ਆਂ ਪ੍ਰੀਤ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਇਹ ਕਿਹੜਾ ਬਾਰ ਕਹਿੰਦੇ ਆ ਤੁਸੀਂ ਇਹਨੂੰ?
ਇਹ ਮੋਟਲ ਬਾਰ ਹੁੰਦਾ ਜੀ।
ਮੌਕਟੇਲ ਬਾਰ, ਜਿਹੜਾ ਉਹ ਨਿੰਬੂ ਨੂੰਬੂ ਵਾਲਾ ਪਾਣੀ ਬਣਾ ਕੇ ਪਿਆਉਂਦੇ ਆ।
ਉਹ ਹੋ ਗਿਆ, ਪਲੱਸ ਵਿਸਕੀ ਦਾ ਬਾਰ ਹੋ ਗਿਆ, ਦੋਨੇ ਚੀਜ਼ਾਂ ਇੱਥੇ ਲੱਗ ਜਾਂਦੀਆਂ।
ਹਾਂਜੀ ਜੀ। ਹਜੇ ਬੂਟੇ ਬਾਟੇ ਇਸੇ ਕਰਕੇ ਨਵੇਂ ਆ ਕਿਉਂਕਿ ਹਜੇ ਓਪਨ ਹੀ ਆ।
ਹਾਂ ਬਿਲਕੁਲ, ਹਜੇ ਤਾਂ ਆਪਣੀ ਓਪਨਿੰਗ ਹੀ ਹੋਣੇ ਮੰਨ ਲਓ ਮਹੀਨਾ ਡੂਢ ਮਹੀਨਾ ਪਹਿਲਾਂ ਹੋਈ ਹੈ।
ਹਾਂ ਹਾਂ, ਪਰ ਫਿਰ ਵੀ ਤੁਸੀਂ ਇੱਕ ਗੱਲ ਕਮਾਲ ਕਰਤੀ ਕਿ ਬੂਟੇ ਬਣੇ ਬਣਾਏ ਵੱਡੇ ਵੱਡੇ ਲਾਤੇ।
ਬਹੁਤ ਲੱਗੇ ਜੀ, 2 ਸਾਲ ਪਹਿਲਾਂ ਲਾਤੇ ਸੀ ਮੈਂ।
ਅੱਛਾ, ਪਹਿਲਾਂ ਤਿਆਰੀ ਕਰਨੀ ਸਟਾਰਟ ਕਰਤੀ।
ਹਾਂ, ਬੂਟੇ ਚਾਰ ਦੀਵਾਰੀ ਕਰਕੇ 2 ਸਾਲ ਪਹਿਲਾਂ ਹੀ ਬੂਟੇ ਲਾਤੇ ਸੀ। ਤੁਸੀਂ ਇਧਰੋਂ ਨਿਗਾਹ ਮਾਰੋ ਤੋੜ ਤੱਕ ਦੇਖੋ ਬੂਟੇ ਕਿੱਡੇ ਕਿੱਡੇ ਪਏ।
ਜਿੰਨੀ ਸਹੂਲਤ ਇੱਥੇ ਦਿਸ ਰਹੀ ਆ, ਇਸ ਤੋਂ ਜ਼ਿਆਦਾ ਜੇ ਕੋਈ ਬੰਦਾ ਚਾਹੁੰਦਾ ਤਾਂ ਲੈ ਸਕਦਾ।
ਜਿਹੋ ਜਿਹੀ ਮਰਜ਼ੀ ਜੀ, ਜਿਵੇਂ ਉਹ ਸਿਆਣੇ ਕਹਿੰਦੇ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ।
ਓਨਾ ਮਿੱਠਾ।
ਤੁਸੀਂ ਲੁਧਿਆਣਾ ਲੈਵਲ ਦਾ ਵਿਆਹ ਕਰਨਾ, ਤੁਸੀਂ ਚੰਡੀਗੜ੍ਹ ਦੇ ਲੈਵਲ ਦਾ ਕਰਨਾ, ਉਹੋ ਜਿਹਾ ਹੋ ਜਾਏਗਾ।
ਤੁਸੀਂ ਬੰਬੇ ਲੈਵਲ ਦਾ ਕਰਨਾ ਯਾਰ, ਤੁਸੀਂ ਇੰਗਲੈਂਡ ਲੈਵਲ ਦਾ ਕਰਨਾ, ਤੁਸੀਂ ਕਹੋ ਕਿਹੜੇ ਥੀਮ ਤੇ ਕਰਨਾ, ਕਿਹੋ ਜਿਹੀ ਡਰੈਸ ਚਾਹੀਦੀ ਆ ਵੇਟਰਾਂ ਦੇ ਤੁਹਾਨੂੰ ਮਿਲ ਜੂਗੀ, ਕਿਹੋ ਜਿਹਾ ਖਾਣਾ ਚਾਹੀਦਾ ਤੁਹਾਨੂੰ ਮਿਲ ਜੂਗਾ, ਠੀਕ ਹੈ ਕਿ ਨਹੀਂ?
ਜਿਹੋ ਜਿਹਾ ਕਰਨਾ ਉਹੋ ਜਿਹਾ ਹੋ ਜਾਏਗਾ, ਉਹੀ ਥੀਮ ਹੋ ਜਾਏਗਾ। ਬਿਲਕੁਲ ਬਿਲਕੁਲ ਬਿਲਕੁਲ,
ਕਿਹੋ ਜਿਹੀ ਸਰਵਿਸ ਚਾਹੀਦੀ ਆ ਤੁਹਾਨੂੰ ਮਿਲ ਜੂਗੀ। ਪਰ ਹਾਂ, ਇੱਕ ਚੀਜ਼ ਕਦੇ ਨਹੀਂ ਮਿਲੂਗੀ, ਉਹ ਹੋਊਗੀ ਭੁੱਲਰਾਂ ਦੇ ਮੂੰਹ ਤੇ ਨਿਰਾਸ਼ਾ ਕਦੇ ਨਹੀਂ ਮਿਲੂਗੀ ਤੁਹਾਨੂੰ।
ਉਹ ਨਹੀਂ ਮਿਲੇਗੀ। ਬਿਲਕੁਲ
ਇਹ ਬੰਦੇ ਚੜ੍ਹਦੀ ਕਲਾ 'ਚ ਐਵੇਂ ਹੱਸਦੇ ਹੀ ਮਿਲਣਗੇ ਬਸ, ਤੇ ਤੁਹਾਨੂੰ ਨਿਰਾਸ਼ ਕਰਕੇ ਨਹੀਂ ਮੋੜਦੇ, ਇਹ ਗੱਲ ਹੈਗੀ ਆ।
ਬਿਲਕੁਲ ਜੀ,
ਤੁਹਾਡੇ ਨਾਲ ਜਿਹੜਾ ਲਾਸਟ ਤੇ ਪੇਮੈਂਟ ਗਿਣਾਉਣ ਵੇਲੇ ਕਾਊਂਟਰ ਤੇ ਜਿਹੜਾ ਹੱਥ ਮਿਲਾਉਣਗੇ ਲਾਸਟ, ਉਹ ਤੁਹਾਨੂੰ ਖੁਸ਼ ਕਰਕੇ ਮਿਲਾਉਣਗੇ ਤੇ ਖੁਦ ਵੀ ਖੁਸ਼ ਹੋਣਗੇ।
ਬਿਲਕੁਲ
ਇਹ ਜਾਣਦਾ ਇਹ ਬੰਦਿਆਂ ਦੀ ਖਾਸੀਅਤ ਆ। ਜਿਹੜੇ ਬੰਦੇ ਇਹਨਾਂ ਦੇ ਨਾਲ ਵਿਚਰਦੇ ਆ ਜਾਂ ਮਿਲਦੇ ਆ, ਉਹਨਾਂ ਨੂੰ ਇਹਨਾਂ ਬਾਰੇ ਪਤਾ, ਤੁਹਾਨੂੰ ਪਤਾ ਲੱਗ ਜਾਣਾ, ਤੁਹਾਨੂੰ ਪਤਾ ਲੱਗ ਜਾਣਾ, ਠੀਕ ਹੈ ਕਿ ਨਹੀਂ?
ਬਿਲਕੁਲ ਜੀ, ਬਿਲਕੁਲ।
ਕਿਉਂਕਿ ਜਿਨ੍ਹਾਂ ਦਾ ਇਹਨਾਂ ਨਾਲ ਪੁਰਾਣਾ ਵਾ ਉਹਨਾਂ ਨੂੰ ਪਹਿਲਾਂ ਪਤਾ। ਜਿਉਂਦੇ ਰਹੋ ਸੱਜਣੋ, ਇੱਕ ਵੀਡੀਓ ਆ ਨਾ, ਇਹਨੂੰ ਸ਼ੇਅਰ ਕਰ ਲਿਓ ਜਿਹੜਾ ਮਿੱਤਰ।
ਉਹ ਆਪਣੀ ਸਟੇਜ ਆਪਣੀ ਉਧਰ ਆ ਗਈ, ਆ ਜਾਓ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਹਾਂਜੀ, ਉਧਰਲੇ ਪਾਸੇ ਸਟੇਜ ਆ ਗਈ, ਚਲੋ ਸਟੇਜ ਵੀ ਦਿਖਾ ਦਈਏ ਅੱਜ
ਜਿਹੜੀ ਸਿੰਗਰ ਸਟੇਜ ਹੈ ਉਹ ਵੀ ਆਪਣੀ ਵੱਡੀ ਸਟੇਜ ਆ, 5 ਫੁੱਟੀ ਹਾਈਟ ਵਾਲੀ, ਜਿਹੜੇ ਅੱਜ ਸਿੰਗਰ ਮੰਗਦੇ ਆ।
ਜੀ।
ਮੰਨ ਲਓ ਬੱਬੂ ਮਾਨ ਮੰਗਦਾ ਹੈ, ਕੋਈ ਵੱਡਾ ਕਲਾਕਾਰ ਸਿੰਗਰ ਆ ਜਾਂਦੇ, ਉਹ ਕਹਿੰਦੇ ਸਾਨੂੰ ਵੱਡੀ ਸਟੇਜ ਚਾਹੀਦੀ, ਨਿੱਕੀ ਤਾਂ ਨਹੀਂ ਕਰਨਾ।
ਹਾਂ ਵੀ ਹਾਂ,
ਆਪਾਂ ਪਹਿਲਾਂ ਹੀ ਵੱਡੀ ਸਟੇਜ ਬਣਾਈ,
ਠੀਕ ਹੈ ਜੀ। ਹਾਂ, ਸਟੇਜ ਵੱਡੀ ਆ ਬਈ, ਮਤਲਬ
ਵੱਡੀ ਹੈ ਜੀ, 5 ਫੁੱਟੀ। ਅੱਜ ਕੱਲ੍ਹ 5 ਫੁੱਟੀ ਚੱਲਦੀ ਹੈ, ਪਹਿਲਾਂ ਲੋਕਾਂ ਕੋਲ 4 ਫੁੱਟੀਆਂ ਨੇ ਜੀ, ਅੱਜ ਕੱਲ੍ਹ ਉਹ ਸਟੇਜ ਨਹੀਂ ਚੱਲਦੀ।
ਸਟੇਜ। ਹਾਂ, ਨਹੀਂ ਇਹ ਸਟੇਜ ਡਬਲ ਨਹੀਂ, ਇੱਕ ਮਤਲਬ ਸਟੇਜ ਮੂਹਰੇ ਆ, ਇੱਕ ਮਗਰ ਆ,
ਨਹੀਂ, ਉਹ ਇਹਨਾਂ ਨੇ ਅੱਜ ਵੈਸੇ ਆ ਟੇਬਲ ਲਾ ਕੇ ਬਣਾਈ ਹੈ, ਆਪਣੀ ਸਟੇਜ ਆ ਮਗਰ ਸਾਰੀ ਆ ਗਈ,
ਬਣਾ ਲਈ ਆ। ਆਪਣੀ ਤੁਹਾਡੀ ਸਟੇਜ ਮਗਰ ਆ, ਇਹਨਾਂ ਨੇ ਉਹ ਮੂਹਰੇ ਆਪ ਲਾ ਲਈ ਆ।
ਉਹ ਥੱਲੇ ਬਣਾ ਲਿਆ ਉਹਨਾਂ ਨੇ ਪਲੇਟਫਾਰਮ
ਠੀਕ ਆ। ਜੇ ਕੋਈ ਵੀ ਮਤਲਬ ਗਵਈਆ ਜਿੱਡੀ ਸਟੇਜ ਮੰਗਦਾ, ਜਿੰਨੀ ਲੰਬੀ ਤੇ ਜਿੰਨੀ ਚੌੜੀ, ਸਭ ਤੋਂ ਜ਼ਿਆਦਾ ਚੌੜੀ ਮੰਗਦਾ, ਓਡੀ ਬਣ ਗਈ ਆ, ਓਡੀ ਬਣ ਗਈ ਆ।
ਪ੍ਰੋਪਰ ਓਡੀ। ਹਾਂ ਓਡੀ ਆਈ।
ਤੇ ਆਹ ਸਟੇਜ ਆ ਜਿਹੜੀ,
ਇਹ ਲੜਕੀ ਲੜਕੇ ਵਾਸਤੇ।
ਇਹ ਵੀ ਥੋੜੀ ਚੌੜੀ ਬਣ ਗਈ, ਇਹਦੇ ਨਾਲ ਥੋੜਾ ਜਿਹਾ ਜਦੋਂ ਨਾ ਸ਼ਗਨ ਪਾਉਂਦੇ ਆ ਉਦੋਂ ਇੱਥੇ ਭੀੜ ਜੀ ਨਹੀਂ ਲੱਗੂਗੀ।
ਹਾਂ ਹਾਂ ਜੀ, ਜਿੰਨੇ ਮਰਜ਼ੀ ਬੰਦੇ ਖੜ ਜਾਣ,
ਹਾਂ
ਤਾਂ ਹੀ ਖੁੱਲ੍ਹਾ ਏਰੀਆ ਰੱਖਿਆ।
ਨਹੀਂ ਆਮ ਤੌਰ ਤੇ ਕੀ,
ਉਵੇਂ ਛੋਟੀ ਸਟੇਜ ਹੋਵੇ ਤੇ ਭੀੜ ਹੇਠ ਉੱਤੇ ਵੱਜਦੇ ਇੱਕ ਦੂਜੇ ਦੇ,
ਹਾਂ ਫਿਰ ਉਹ ਇੱਕ ਦੂਜੇ ਦੇ ਮੂਹਰੇ ਜੇ ਹੋ ਜਾਂਦਾ, ਫਿਰ ਕੈਮਰੇ ਵਾਲੇ ਵੀ ਇਧਰੋਂ ਲੜੀ ਜਾਂਦੇ ਆ
ਲੜੀ ਜਾਂਦੇ ਜੀ। ਬਿਲਕੁਲ
ਹਨਾ। ਤੇ ਉਹ ਚੀਜ਼ ਤੁਹਾਡੀ ਵਧੀਆ ਹੋ ਗਈ ਆ ਵੀ ਥੋੜਾ ਜਿਹਾ ਇਹ ਲੰਬਾ ਚੌੜਾ ਹੋ ਗਿਆ ਜੁਗਾੜ।
ਖੁੱਲ੍ਹਾ ਬਣਾਤਾ ਜੀ।
ਬਹੁਤ ਵਧੀਆ ਬਾਈ ਜੀ, ਬਹੁਤ ਸੋਹਣਾ ਬਣਿਆ ਹੋਇਆ। ਹੋਰ ਤਾਂ ਨਹੀਂ ਬਾਈ ਜੀ ਕੁਝ ਦਿਖਾਉਣ ਵਾਲਾ ਇਹਦਾ?
ਬਸ
ਹਾਂ, ਮਤਲਬ ਤੁਸੀਂ ਆਓਗੇ ਨਾ, ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਕਿ ਤੁਸੀਂ ਨਾ ਆਓ, ਤੁਸੀਂ ਵਿਆਹ ਕਰਨਾ ਨਾ, ਤੁਸੀਂ ਆਸੇ ਪਾਸੇ ਰੇਟ ਪਤਾ ਕਰ ਲਿਆ, ਭੁੱਲਰ ਸਾਹਿਬ ਤੋਂ ਪਤਾ ਕਰ ਲਿਓ। ਤੁਸੀਂ ਕੋਈ ਵੀ ਚੱਲਦਾ ਵਿਆਹ ਦੇਖਣਾ ਚਾਹੁੰਦੇ ਆ ਕਿ ਇਹ ਬੰਦੇ ਕਿਹੋ ਜੀ ਸਰਵਿਸ ਦਿੰਦੇ ਆ, ਇਹ ਬੰਦੇ ਕਿਸ ਤਰ੍ਹਾਂ ਦਾ ਮਤਲਬ ਇਹਨਾਂ ਦਾ ਬਿਹੇਵੀਅਰ ਆ, ਜਾਂ ਕਿੰਨੇ ਕੁ ਚੰਗੇ ਪ੍ਰਬੰਧਕ ਆ, ਕਿਵੇਂ ਮੈਨੇਜਰ ਮੈਨੇਜ ਕਰਦਾ, ਕਿਵੇਂ ਇਹ ਖੁਦ ਡੀਲ ਕਰਦੇ ਆ, ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ।
ਜਦੋਂ ਮਰਜ਼ੀ ਆਓ,
ਤੁਸੀਂ ਫੋਨ ਕਰੋ, ਚੱਲਦਾ ਵਿਆਹ ਤੁਹਾਨੂੰ ਦਿਖਾ ਦੇਣਗੇ। ਜਿੰਨੇ ਕੁ ਬਜਟ ਵਾਲਾ ਤੁਸੀਂ ਕਰਨਾ ਚਾਹੁੰਦੇ ਹੋ, ਉਹੋ ਜਿਹਾ ਤੁਹਾਨੂੰ ਦਿਖਾ ਦੇਣਗੇ।
ਉੱਦਾਂ ਦਾ ਪ੍ਰੋਬਲਮ ਹੋ ਜਾਏਗਾ। ਬਿਲਕੁਲ ਜੀ ਬਿਲਕੁਲ।
ਉਸ ਤਰ੍ਹਾਂ ਦੇ ਪ੍ਰੋਗਰਾਮ ਤੇ ਤੁਹਾਨੂੰ ਸੱਦ ਦੇਣਗੇ।
ਕਿਸੇ ਦਾ ਬਜਟ ਘੱਟ, ਕਿਸੇ ਦਾ ਬਜਟ ਜ਼ਿਆਦਾ, ਹਰ ਇੱਕ ਨੇ ਆਪਦਾ ਆਪਦਾ ਲੈਵਲ ਹੈ, ਉਹਦਾ ਉਸ ਹਿਸਾਬ ਨਾਲ ਪ੍ਰੋਬਲਮ ਹੋ ਜਾਏਗਾ।
ਹਾਂ, ਉਹੋ ਜਿਹਾ ਪ੍ਰਬੰਧ ਹੋ ਜੂ ਤੇ ਉਹੋ ਜਿਹਾ ਚੱਲਦਾ ਹੀ ਦਿਖਾ ਦੇਣਗੇ ਕਿ ਅਸੀਂ ਇੰਨਾ ਕਰ ਦਿਆਂਗੇ, ਇੰਨੀਆਂ ਸਟਾਲਾਂ ਕਰ ਦਿਆਂਗੇ, ਇੰਨੀਆਂ ਵੈਰਾਈਟੀਆਂ ਕਰ ਦਿਆਂਗੇ, ਇੰਨਾ ਕਰ ਦਿਆਂਗੇ, ਇੰਨੇ ਵੇਟਰ ਕਰ ਦਿਆਂਗੇ, ਇੰਨੀ ਆਹ ਸਰਵਿਸ ਕਰ ਦਿਆਂਗੇ, ਵੀ ਉਹ ਤੁਹਾਨੂੰ ਓਨਾ ਦਿਖਾ ਦੇਣਗੇ। ਜੇ ਕੋਈ ਵੀ ਸੱਜਣ ਆ ਜਿਹਦਾ ਵਿਆਹ ਆਉਣ ਵਾਲੇ ਦਿਨਾਂ 'ਚ ਧਰਿਆ ਵਾ ਜਾਂ ਧਰਨਾ ਜਾਂ ਕੋਈ ਤੁਹਾਡੇ ਨਾਲ ਵਿਚਾਰ ਹੋ ਰਹੀ ਸੀ, ਉਹ ਸੱਜਣ ਨੂੰ ਵੀਡੀਓ ਟੈਗ ਕਰ ਦਿਓ, ਸ਼ੇਅਰ ਕਰ ਦਿਓ।